ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel, Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਓ, 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। trolley ਵਿਕਾਊ ਆ ਜੀ, ਸਾਈਜ਼ ਆ 16 ਬਾਈ 7 ਫੁੱਟ ਦਾ, ਰੇਲ ਦਾ ਹਿੱਸਾ ਲੱਗਾ ਇਹਨੂੰ, ਡਬਲ ਟੈਰੀ ਆ, 10 ਨਟੀ ਹੱਬ ਆ, ਲਾਈਟਾਂ ਵੀ ਲੱਗੀਆਂ ਆ, ਜਾਲੀ ਨਾਲ ਪੈਪ ਵਾਲਾ ਬੈੱਡ ਲੱਗਾ ਆ। ਡਿਮਾਂਡ ਇਹਦੀ ਹੈਗੀ ਸਿਰਫ 3,15,000 ਰੁਪਏ। ਏਰੀਆ ਹੈਗਾ ਆ ਰਈਆ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 98782 99783, 98782 99783।